ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਠੱਠੀ ਆਏ ਸੀ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਟੂਰ ਆਪਾਂ ਕਰਦੇ ਆ ਜੀ, ਪਰ ਇਹ ਪਿੰਡ ਮੇਰੇ ਨੇੜੇ ਹੀ ਹੈ ਜੀ, ਮੇਰੇ ਪਿੰਡ ਤੋਂ ਕੋਈ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ। ਟੂਰ ਚ ਐਡ ਹੋਣ ਵਾਸਤੇ ਤੁਸੀਂ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਨੌਂ ਮੇਰੇ ਨੰਬਰ ਤੇ ਮੈਨੂੰ ਹੈਲੋ ਲਿਖ ਕੇ ਤੇ ਆਪਦਾ ਏਰੀਆ ਲਿਖ ਕੇ ਭੇਜ ਸਕਦੇ ਆ ਜੀ। ਜਿਵੇਂ ਕੱਲ ਨੂੰ ਮੇਰਾ ਲੌਂਗੋਵਾਲ ਸਾਈਡ ਦਾ ਟੂਰ ਹੈ। ਇਹ ਵੀਡੀਓ ਵੈਸੇ ਜਦੋਂ ਨੂੰ ਪਊਗੀ, ਵੈਸੇ ਤੀਹ ਤਰੀਕ ਦਾ ਮੇਰਾ ਲੌਂਗੋਵਾਲ ਬਰਨਾਲਾ ਸਾਈਡ ਦਾ ਟੂਰ ਹੈ ਜੀ, ਪਰ ਇਹ ਵੀਡੀਓ ਮੈਂ ਅਜੇ ਅਪਲੋਡ ਦੋ ਤਿੰਨ ਦਿਨਾਂ ਨੂੰ ਕਰਦਾ ਹੁੰਦਾ, ਵੀਡੀਓ ਬਾਅਦ ਚ ਬਣਾ ਕੇ ਰੱਖ ਲਈਦੀ ਹੈ ਜੀ। ਤੇ ਇਹ ਵੀਡੀਓ ਤੁਹਾਨੂੰ ਜਿਹੜੀ ਗਾਂ ਦਿਖਾ ਰਹੇ ਆ ਬਾਈ ਦੀ, ਇਹ ਰਿਪੀਟਰ ਹੈ ਜੀ। ਦੋ ਵਾਰੀ ਨਹੀਂ ਰਹੀ ਇਹ, ਵੈਸੇ ਬਾਹਲੀ ਰਿਪੀਟ ਨਹੀਂ ਕਹਿ ਸਕਦੇ, ਪਰ ਫਿਰ ਵੀ ਦੋ ਵਾਰੀ। ਇੱਕ ਵਾਰੀ ਸੈਕਸਰ ਸੀਮਨ ਲਵਾਇਆ ਬਾਈ?
ਹਾਂਜੀ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਦੂਜੇ ਹੀ ਨੌਨ ਸੈਕਸ।
ਅੱਛਾ, ਫਿਰ ਨਾਨ ਸੈਕਸਰ ਲਵਾਇਆ ਹੈ।
ਹਾਂਜੀ। ਉਦੋਂ ਹਾਂ, ਵੀਹ ਦਿਨਾਂ ਬਾਅਦ ਜੀ।
ਤੇ ਵੀਹ ਦਿਨਾਂ ਬਾਅਦ ਹੀ ਹੀਟ ਚ ਆਉਂਦੀ ਹੈ? ਅੰਦਰੋਂ ਸਹੀ ਹੈ ਜੀ, ਸਿਹਤ ਤੁਸੀਂ ਦੇਖ ਹੀ ਸਕਦੇ ਆ। ਬਾਈ ਨੇ ਨਵਾਂ ਹੀ ਕੰਮ ਕੀਤਾ ਹਜੇ। ਆਹ ਹੁਣੇ ਹੀ ਪਾਇਆ ਬਾਈ ਸਰਕਾਰ ਇਹ?
ਹਾਂ, ਹੋਣੀ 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 ਪਾਇਆ।
ਕਿੰਨੇ ਪੈਸੇ ਲਾਏ ਇਹਦੇ ਤੇ?
ਇਹ ਤੇ ਸਾਰਾ ਜੀ ਲੋਹੇ ਲਾਏ ਸਣੇ ਦਾ ਲੱਗ ਹੀ ਗਿਆ ਹੋਊ ਸੱਤ ਸੱਤ ਇੰਨੇ ਕੁ ਦਾ ਚਾਲੀ ਕੁ ਹਜ਼ਾਰ ਤੱਕ।
ਚਾਲੀ ਹਜ਼ਾਰ ਰੁਪਇਆ ਹੈ। ਤੇ ਨਵਾਂ ਹੀ ਕੀਤਾ ਬਾਈ ਕੰਮ ਹੋਣੀ?
ਹਾਂਜੀ ਹਾਂਜੀ। ਨਵਾਂ ਨਵਾਂ ਜੀ, ਹਾਂ।
ਹਜੇ ਇਹਨਾਂ ਵੱਲੋਂ ਸ਼ੁਰੂ ਹੀ ਕੀਤਾ ਹੈ।
ਇਹ ਵੈੜ ਕਰਦੀ ਸੀ ਪਹਿਲੇ ਜੀ, ਇੱਕ ਸੀਗੀ ਆ, ਬਾਕੀ ਬਾਅਦ ਚ ਲਈਆਂ ਨੇ।
ਅੱਛਾ, ਬਾਕੀ ਬਾਅਦ ਚ ਲੈਣਾ।
ਹਾਂਜੀ ਹਾਂਜੀ, ਇਹ ਹੋਣੀ ਲਈਆਂ ਸੀਗੀਆਂ ਵਿੱਚ।
ਜਿਵੇਂ ਆਹ ਗਾਂ ਹੈ। ਅੱਛਾ, ਇਹ ਹੋਣੀ ਲੈਣਾ।
ਹਾਂਜੀ
ਠੀਕ ਹੈ, ਠੀਕ ਹੈ। ਚਾਰ ਪਸ਼ੂ, ਪੰਜ ਆ ਆਪਣੇ ਕੋਲੇ, ਦੋ ਵਹਿੜਾਂ ਲਈਆਂ ਉਹ ਪਰੇ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ।
ਹਾਂਜੀ, ਦੋ ਵੈੜਾਂ ਜੀ।
ਬਾਈ ਕੋਲੇ ਇੱਕ ਵਹਿੜ ਆ ਜਿਹੜੀ, ਤੇ ਇਹ ਗਾਂ ਰਿਪੀਟ ਕਰ ਰਹੀ ਸੀ, ਇਹਦੇ ਅੱਜ ਦੋ ਸੀਮਨ ਇਕੱਠੇ ਲਾ ਕੇ ਤੇ ਮੰਨ ਲਓ ਇਹਨੂੰ ਹਾਰਮੋਨ ਦੇਤਾ। ਪਹਿਲਾਂ ਇਹਦੇ ਦਵਾਈ ਭਰੀ ਵੀ ਸੀ, ਪਰ ਹਾਰਮੋਨ ਨਹੀਂ ਸੀ ਲੱਗਿਆ। ਇੱਕ ਸੌ ਇੱਕ ਪਰਸੈਂਟ ਰੱਬ ਸੁੱਖ ਰੱਖੇ, ਗੱਭਣ ਹੋ ਜਾਊਗੀ ਜੀ। ਇੱਕ ਬਾਈ ਕੋਲੇ ਆ ਜਰਸੀ ਗਾਂ ਜੀ, ਕਿਸੇ ਨੇ ਖਰੀਦਣੀ ਹੋਵੇ ਤਾਂ ਸੇਲ ਹੈ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਈ ਮਹੀਨਾ ਹੋ ਗਿਆ ਹੋਊਗਾ।
ਦੁੱਧ?
ਦੁੱਧ ਪੰਜ ਛੇ ਪੰਜ ਛੇ ਦੇ ਵਿੱਚ, ਪੰਜ ਤੋਂ ਉੱਤੇ, ਛੇ ਤੋਂ ਘੱਟ।
ਦੋਵਾਂ ਟਾਈਮਾਂ ਦਾ?
ਹਾਂਜੀ।
ਠੀਕ ਆ। ਮੰਨ ਲਓ ਦੁੱਧ ਥੋੜੇ ਵਾਲਾ ਬੰਦਾ ਕੋਈ ਖਰੀਦਣੀ ਚਾਹੁੰਦਾ ਤਾਂ ਦੇਖ ਲਈ, ਪਰ ਮਹੀਨਾ ਹੋਇਆ ਸੂਈ ਨੂੰ, ਬੱਚਾ ਨਾਲ ਹੈਗਾ।
ਉਹ ਠੰਡੀ ਸੀਲ ਹੈ ਜੀ।
ਠੰਡੀ ਸੀਲ ਆਊ, ਕੋਈ ਦਿੱਕਤ ਨਹੀਂ ਗੀ।
ਨਿਆਣਾ ਪਾਉਣਾ ਪਾਓ, ਨਹੀਂ ਨਾ।
ਨਾ ਪਾਓ। ਹਾਂ, ਤੁਹਾਨੂੰ ਜਰਸੀ ਤੇ ਐਚ ਐਫ ਗਾਂ 'ਚ ਜਿਹੜਾ ਹੈਗਾ ਨਾ ਜੀ ਸਿਸਟਮ, ਜਰਸੀ ਗਾਂ ਥੋੜੀ ਜਿਹੀ ਤੰਘੇੜ ਘੱਟ ਚੱਲਦੀ ਹੈ, ਪਰ ਇਹ ਥੋੜੀ ਜਰਸੀ ਕ੍ਰਾਸ 'ਚ ਆ ਜਾਂਦੀ ਹੈ ਗਾਂ, ਉਵੇਂ ਪਿਓਰ ਨਹੀਂ ਗੀ ਗਾਂ। ਸਿਹਤ ਦੀ ਮਾੜੀ ਕਰਕੇ ਥੋੜਾ ਜਿਹਾ ਦੁੱਧ ਘੱਟ ਹੀ ਦੇਊਗੀ ਇਹ ਤੇ, ਪਰ ਇੰਨਾ ਵੀ ਦੁੱਧ ਸੰਘਣਾ ਹੁੰਦਾ ਹਨਾ ਐਚ ਐਫ ਗਾਂ।
ਦੁੱਧ ਠੀਕ ਹੈ ਜੀ।
ਹਾਂ, ਦੁੱਧ ਸੰਘਣਾ ਹੁੰਦਾ ਇਹਨਾਂ ਦਾ।
ਹੂੰ।
ਤੇ ਕਿੰਨਾ ਦੁੱਧ ਪਾ ਦਿੰਨੇ ਆ ਬਾਈ? ਪਰਲੀ ਗਾਂ ਕਿੰਨਾ ਦੁੱਧ ਦੇ ਰਹੀ ਹੈ?
ਉਹ ਵੀ ਹੁਣ ਤੋਕੜ ਹੋਈ ਵੀ ਹੈ ਜੀ।
ਤੋਕੜ ਹੋਈ ਵੀ ਹੈ।
ਹਾਂਜੀ, ਇਹ ਆ ਹੁਣ ਛੱਡ ਹੀ ਦਿੱਤੀ ਬਸ ਇਹ ਵੀ ਸੂਣ ਇਹ ਸੂਣ ਵਾਲੀ, ਇਹ ਤਾਂ ਵੈਸੇ ਤਾਂ ਰੱਖਣ ਦਾ ਹੀ।
ਅੱਛਾ, ਇਹ ਛੱਡੀ ਵੀ ਇਹ ਰੱਖੋਗੇ ਬਾਈ?
ਹਾਂਜੀ, ਇਹ ਤਿੰਨ ਮਹੀਨੇ ਤੋਂ ਘੱਟ ਕੇ ਦੇਣ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਜਦੋਂ ਤੁਸੀਂ ਅੱਸਰ ਵੈੜ ਖਰੀਦਦੇ ਆ ਨਾ ਜੀ, ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜੇ ਪਸ਼ੂ ਦਾ ਬਾਡੀ weight ਪੂਰਾ ਹੈ ਤੇ ਮੂੰਹ ਚੋਂ ਖੀਰੀ ਆ, ਤੁਸੀਂ ਸਮਝ ਲਿਆ ਕਰੋ ਵੀ ਜਾਂ ਤਾਂ ਉਹ ਰਿਪੀਟਰ ਹੈ ਜੀ ਤੇ ਜਾਂ ਉਹ ਉਹਦੇ ਕੋਈ ਅੰਦਰ ਦਿੱਕਤ ਆ ਵੀ ਪਸ਼ੂ ਸਹੀ ਨਹੀਂ, ਅੰਦਰੋਂ ਤਿਆਰ ਨਹੀਂਗਾ। ਜਿਵੇਂ ਇਹ ਹੁਣ ਬਾਈ ਦੀ ਗਾਂ ਹੈ, ਅੰਦਰੋਂ ਠੀਕ ਠਾਕ ਹੈ ਜੀ ਕਹਿ ਸਕਦੇ ਆ। ਜਿਵੇਂ ਇਹਦਾ ਬਾਡੀ weight ਬਹੁਤ ਜ਼ਿਆਦਾ ਹੈ, ਪਰ ਓਵਰੀ ਇਹਦੀ ਕਮਜ਼ੋਰ ਆ। ਤੇ ਬਾਈ ਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਵੀ ਇੱਕ ਅੱਧੀ ਵਾਰੀ ਹੋ ਸਕਦਾ ਹੀਟ ਚ ਆਈ ਹੋਵੇ, ਪਰ ਬਰੀਡ ਦੇਖੋ ਵੈੜ ਦੀ ਤੁਸੀਂ ਕਿੰਨੀ ਆ।
ਤੇ ਇਹ ਬਾਈ ਨੇ ਅਠਾਈ ਹਜ਼ਾਰ ਰੁਪਏ ਦੀ ਖਰੀਦੀ ਆ। ਮਹੀਨਾ ਬਾਈ ਨੂੰ ਸਾਂਭਦੇ ਨੂੰ ਹੋ ਗਿਆ, ਮੈਨੂੰ ਪਤਾ ਹਜੇ ਛੇ ਪੰਜ ਦੋ ਚਾਰ ਮਹੀਨਿਆਂ ਨੂੰ ਸਾਂਭਣੀ ਪੈਣੀ ਹੈ। ਬੋਡੀ weight ਦੇ ਹਿਸਾਬ ਤੇ ਨਾ ਜਾਇਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀ ਆਪਦੇ ਡਾਕਟਰ ਤੋਂ ਚੈੱਕ ਕਰਾ ਲਿਆ ਕਰੋ। ਜੇ ਤੁਸੀਂ ਕੋਈ ਮੰਨ ਲਓ, ਭਾਵੇਂ ਬਾਈ ਨੇ ਤਾਂ ਰਿਪੀਟਰ ਸਮਝ ਕੇ ਹੀ ਲਈ ਹੈ, ਵੈਸੇ ਕੋਈ ਗੱਲ ਨਹੀਂ ਬਾਈ, ਫਿਰ ਵੀ ਤੁਸੀਂ ਅਠਾਈ ਹਜ਼ਾਰ ਦੀ ਲੈ ਲਈ ਹੈ।
ਅਬ ਖੀਰੀ ਕਰਕੇ ਤੇ ਮੈਂ ਕੋਈ ਨਹੀਂ ਰਹਿ ਜੂਗੀ। ਉਹ ਉਹ ਨੁਕਸ ਦਾ ਨਹੀਂ ਨਾ ਪਤਾ ਸੀ।
ਰਹਿ ਜਾਊਗੀ, ਹਾਂ। ਹਾਂ, ਵੀ ਨੁਕਸ ਚਲੋ ਐਡਾ ਵੀ ਹੈ ਨਹੀਂਗਾ, ਕੋਈ ਦਿੱਕਤ ਨਹੀਂਗੀ, ਪਰ ਫਿਰ ਵੀ ਟਾਈਮ ਲੱਗ ਜੂਗਾ ਇਹਨੂੰ, ਵੀ ਅੰਦਰੋਂ ਤਿਆਰ ਨਹੀਂ ਹੋਏਗੀ ਵੈੜ।
ਹਾਂ। ਠੀਕ ਹੈ ਜੀ।
ਤੇ ਉਹਨਾਂ ਨੇ ਵੀ ਤਾਂ ਹੀ ਵੇਚੀ ਹੋਊਗੀ, ਨਹੀਂ ਐਡੀ ਚੰਗੀ ਵੈੜ ਵੇਚਦਾ ਵੀ ਕੋਈ ਨਹੀਂ ਬਾਈ, ਹਨਾ।
ਠੀਕ। ਹਾਂ ਮਾਰਿਆ, ਟੱਕਰਾਂ ਤਾਂ ਮਾਰੀਆਂ ਹੋਣਗੀਆਂ ਅਗਲੇ।
ਹਾਂ, ਟੱਕਰਾਂ ਮਾਰੀਆਂ ਬਈ, ਪਾਊਡਰ ਪੂਡਰ ਪਿਆ ਹੋਊਗਾ, ਪਰ ਗੱਲ ਬਣੀ ਨਹੀਂਗੀ।
ਹੂੰ, ਬਣੀ ਨੀ।
ਤੇ ਬਾਈ ਨੂੰ ਹੁਣ ਬਾਇਓਟੀਐਮੇਟ ਪਾਊਡਰ ਤੇ ਟਿਊਨ ਐਚ ਦੇ ਇੰਜੈਕਸ਼ਨ ਲੈ ਕੇ ਦਿੱਤੇ ਜੀ। ਮੈਂ ਕਿਹਾ ਜਦੋਂ ਹੀਟ ਚ ਆਈ ਜਾਂ ਮਹੀਨੇ ਨੂੰ ਆਪਾਂ ਚੈੱਕ ਕਰਾਂਗੇ, ਉਹ ਬਾਈ ਦੀ ਗਾਂ ਗੱਭਣ ਹੋ ਜਾਣੀ, ਉਹ ਚ ਕੋਈ ਨੁਕਸ ਨਹੀਂਗਾ ਐਡਾ। ਤੇ ਇੱਕ ਆਹ ਖਰੀਦੀ ਆ ਜੀ, ਇਹ ਕਿੰਨੇ ਦੀ ਬਾਈ?
ਇਹ ਲਈ ਸੀ ਚੌਵੀ ਦੀ।
ਚੌਵੀ ਹਜ਼ਾਰ ਦੀ? ਬਹੁਤ ਮਹਿੰਗੇ ਲਈ ਬੈਠੇ ਆ ਪਸ਼ੂ ਬਈ। ਠੀਕ ਆ, ਆਹ ਉਹ ਜਰਸੀ ਗਾਂ ਦਾ ਬੱਚਾ ਜੀ। ਠੀਕ ਆ, ਜੇ ਕਿਸੇ ਨੇ ਖਰੀਦਣੀ ਹੋਵੇ, ਘੱਟ ਪੈਸੇ ਲਾਉਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੇ, ਮੈਂ ਨੰਬਰ ਦੇ ਦੂੰਗਾ ਤੁਹਾਨੂੰ। ਦੁੱਧ ਤੋਂ ਚਾਰ ਪੰਜ ਕਿਲੋ ਹੀ ਆ ਜੀ, ਇੰਨਾ ਵਧਣਾ ਵੀ ਨਹੀਂ, ਛੇ ਸੱਤ ਕਿਲੋ ਦੁੱਧ ਵੱਧ ਤੋਂ ਵੱਧ ਹੀ ਦੇਊਗੀ। ਵੈਸੇ ਜਿੱਥੇ ਖੜੀ ਆ ਸੇਵਾ ਤੇ ਬਸ ਉੱਥੇ ਜਿਹੀ ਖੜੀ ਆ। ਕਿੰਨੇ ਪੈਸੇ ਲਾਤੇ ਬਈ ਸਾਰੇ ਤੁਸੀਂ ਪਸ਼ੂਆਂ ਦੇ?
ਪਸ਼ੂਆਂ ਦੇ ਇਹਨਾਂ ਦੇ ਜੀ, ਇਹਨਾਂ ਦੇ ਲਾ ਲਓ ਦੋਨਾਂ ਦਾ ਪੰਜਾਹ ਤੇ ਪੰਜਾਹ, ਇੱਕ ਤੀਹ ਤੋਂ ਚਾਲੀ ਦੇ ਵਿੱਚ ਲੱਗ ਗਏ।
ਇੱਕ ਤੀਹ ਚਾਲੀ ਲਾਤਾ ਹੈ, ਬਾਕੀ ਸ਼ੈੱਡ ਤੇ ਲਾਤੇ, ਦੋ ਲੱਖ ਰੁਪਈਆ ਲਾਤਾ।
ਹਾਂਜੀ। ਹਾਂਜੀ, ਲੱਗ ਗਏ।
ਤੇ ਹੋਈ ਕਿੰਨੀ ਇਨਕਮ ਹੋ ਰਹੀ ਹੈ ਮਹੀਨੇ ਦੀ?
ਇਨਕਮ ਹੁਣ ਤਾਂ ਜੀ ਭਾਵੇਂ ਪੰਜ ਸੱਤ ਕਿਲੋ ਦੁੱਧ ਪਾ ਰਹੇ ਹਾਲੇ ਤਾਂ ਗਾਂ ਸਿਆਲਾਂ ਵਾਸਤੇ ਹੀ ਸੀਗਾ ਜੀ ਸਾਰਾ।
ਤੁਸੀਂ ਫਿਰ ਤੁਹਾਨੂੰ ਇਹ ਆ ਵੀ ਆਪਾਂ ਵਹਿੜਾਂ ਤਿਆਰ ਕਰਕੇ ਵੇਚਾਂਗੇ।
ਜੀ, ਵੇਚਾਂਗੇ ਜਦੋਂ ਉੱਤੇ ਲਾਵਾਂਗੇ ਜੀ ਗਾਂ।
ਹਾਂ ਹਾਂ, ਵੀ ਦੁੱਧ ਵਾਲੇ ਪਾਸੇ ਆ ਜਦੋਂ ਉਵੇਂ ਤੁਹਾਨੂੰ ਇਹ ਸੀ ਵੀ ਜੇ ਗਾਵਾਂ ਲਾਵਾਂਗੇ ਤਾਂ ਮਹਿੰਗੀਆਂ ਆਉਣਗੀਆਂ।
ਜੀ ਹਾਂ, ਇਸੇ ਕਰਕੇ ਲਈਆਂ
ਹਾਂ, ਵੀ ਚਲੋ ਤਿਆਰ ਕਰਕੇ ਆਪਦੀਆਂ ਵੇਚ ਲਾਂਗੇ।
ਜੀ।
ਚਲੋ ਤਰੀਕਾ ਤਾਂ ਤੁਹਾਡਾ ਇਹ ਵੀ ਸਹੀ ਹੈ, ਪਰ ਪਸ਼ੂ ਨੂੰ ਚੈੱਕ ਕਰਾ ਲਿਆ ਕਰੋ ਡਾਕਟਰ ਤੋਂ ਜਦੋਂ ਲੈਨੇ ਆਪਾਂ, ਤੇ ਹੁਣ ਆਪਣਾ ਟਾਈਮ ਵਾਹਵਾ ਖਰਾਬ ਕਰਾਊਗੀ ਇਹ ਵੈੜ।
ਸਹੀ। ਸਹੀ।
ਵੈੜ ਬਹੁਤ ਚੰਗੀ ਹੈ, ਜੇ ਰਹਿ ਜਾਂਦੀ ਆ ਤਾਂ ਲੱਖ ਰੁਪਏ ਦੀ ਵੈੜ ਆ ਤੇ ਦੁੱਧ ਵੀ ਚੰਗਾ ਦੇ ਦਊਗੀ।
ਸਹੀ।
ਇਹ ਨੇੜੋਂ ਹੀ ਲਈ ਹੈ ਬਾਈ?
ਇਹ ਨੇੜੇ ਆਵੇ ਇਸ ਨੂੰ ਇੱਥੇ ਲਈ ਸੀਗੀ।
ਅੱਛਾ, ਇੱਥੋਂ ਹੀ ਲਈ ਹੈ, ਠੀਕ ਹੈ ਜੀ। ਬਸ ਉਹਨੂੰ ਇਹਦੇ 'ਚ ਇਹੀ ਦਿਖਾਇਆ ਸੀਗਾ ਜੀ ਆ ਵੈੜ ਵੀ ਜਿਹੜੇ ਤੁਸੀਂ ਪਸ਼ੂ ਖਰੀਦਦੇ ਆ ਬਸ ਜ਼ਿਆਦਾ ਚੈੱਕ ਕਰਾ ਲਿਆ ਕਰੋ ਤੇ ਬਾਡੀ weight ਪੂਰਾ ਤੇ ਜਾਂ ਤਾਂ ਉਹ ਰਿਪੀਟਰ ਹੈ ਜੀ ਜਾਂ ਅੰਦਰੋਂ ਸਹੀ ਨਹੀਂ, ਦੋ ਚੀਜ਼ਾਂ ਹੀ ਆ। ਠੀਕ ਹੈ, ਅੰਦਰੋਂ ਸਹੀ ਦਾ ਮਤਲਬ ਇਹ ਹੁੰਦਾ ਵੀ ਬੱਚੇਦਾਨੀ ਕਮਜ਼ੋਰ ਹੋਊਗੀ ਤੇ ਡਿਵੈਲਪ ਨਹੀਂ ਹੋ ਰਹੀ ਹੋਣੀ। ਠੀਕ ਆ, ਕਈ ਪਸ਼ੂਆਂ 'ਚ ਬਹੁਤ ਵਾਰੀ ਦਿੱਕਤ ਆਉਂਦੀ ਹੈ ਵੀ ਚਾਰ ਚਾਰ ਪੰਜ ਪੰਜ ਸਾਲਾਂ ਦੀਆਂ ਵਹਿੜਾਂ ਵੀ ਹੋ ਜਾਂਦੀਆਂ ਤੇ ਇੱਕ ਇੱਕ ਵਾਰੀ ਵੀ ਹੀਟ 'ਚ ਨਹੀਂ ਆਉਂਦੀਆਂ, ਬੱਚੇਦਾਨੀ ਹੁੰਦੀ ਆ ਪਰ ਨਾ ਹੋਇਆਂ ਵਰਗੀ ਹੁੰਦੀ ਆ। ਉਹ ਐਡੀ ਦਿੱਕਤ ਹੈ ਇਹ ਵਹਿੜ 'ਚ ਹੈ ਨਹੀਂ, ਪਰ ਟਾਈਮ ਲਊਗੀ, ਬਹੁਤ ਟਾਈਮ ਲੈ ਜਾਊਗੀ। ਤੇ ਬਾਈ ਨੂੰ ਉਹੀ ਇਹ ਮੰਨ ਕੇ ਚੱਲੋ ਖਾਲੀ ਖਾਲੀ ਵਹਿੜ ਹੀ ਚਾਲੀ ਹਜ਼ਾਰ ਰੁਪਏ 'ਚ ਪੈ ਜਾਣੀ ਹੈ ਜੀ, ਘੱਟੋ ਘੱਟ ਪਾਊਡਰ ਤੀਹ ਪੈਂਤੀ ਹਜ਼ਾਰ 'ਚ ਪੈ ਜਾਣੀ ਹੈ ਗੱਭਣ ਹੋਣ ਤਾਈਂ। ਤੇ ਇਦੂੰ ਤਾਂ ਮੇਰੇ ਹਿਸਾਬ ਨਾਲ ਤੁਸੀਂ ਜੇ ਇੰਨੇ ਪੈਸੇ ਲਾਉਣੇ ਹੁੰਦੇ ਆ ਤਾਂ ਗਾਂ ਹੀ ਲੈ ਸਕਦੇ ਹੁੰਦੇ ਆ ਆਪਾਂ ਤੋਕੜ ਗੱਭਣ। ਇਹ ਇਹ ਰਿਸਕ ਨਾ ਲਿਆ ਕਰੋ ਵੀ ਅੱਸਰ ਵਹਿੜ ਤੇ ਚਲੋ ਚੰਗੀ ਵਹਿੜ ਆ, ਛੋਟੀ ਵੱਛੀ ਲੈ ਲਿਆ ਕਰੋ, ਪਲੀ ਵਹਿੜ ਨਾ ਲਿਆ ਕਰੋ। ਪਲੀ ਵਹਿੜ 'ਚ ਖਾਸ ਕਰ ਦਿੱਕਤ ਆਊਗੀ ਵੀ ਪਸ਼ੂ ਰਿਪੀਟਰ ਆ ਤੇ ਜਾਂ ਅੰਦਰੋਂ ਸਹੀ ਨਹੀਂ ਗਾ ਜੀ, ਇਹ ਇਹ ਗੱਲ ਕਨਫਰਮ ਹੈ ਨਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।